ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਬਿੰਦਾ ਲਹੋਰੀਆ। ਅੱਜ ਆਪਾਂ YouTube ਤੇ ਫਿਰ ਵੀਡੀਓ ਪਾਉਣ ਲੱਗੇ ਹਾਂ ਜੀ। ਆਪਣੇ ਕੋਲ ਜਿਹੜੇ ਸਟਾਕ 'ਚ ਖੜੇ ਟਰੈਕਟਰ, ਮੈਂ ਕਿਹਾ ਇੱਕ ਵਾਰ ਦਿਖਾ ਦਿਆਂ। ਆਪਣੇ ਜਿਹੜਾ ਨਿਊ ਹਾਲੈਂਡ ਟਰੈਕਟਰ ਏਜੰਸੀ ਹੈ ਮਲੋਟ ਸਿੰਘ ਸੰਦ ਇਸ ਟਾਈਮ। ਅੱਜ ਮੈਂ ਕਿਹਾ ਚੱਲ ਮੌਸਮ ਥੋੜਾ ਜਿਹਾ ਬਾਰਿਸ਼ ਪਈ ਹੈ, ਮੌਸਮ ਚੰਗਾ ਜੀ, ਵੀ ਅੱਗੇ ਤਾਂ ਇਸ ਵੇਲੇ ਇੱਥੇ ਬਾਹਰ ਨਿਕਲਿਆ ਨਹੀਂ ਜਾਂਦਾ। ਮੈਂ ਤੁਹਾਨੂੰ ਦਿਖਾਉਣਾ ਟਰੈਕਟਰ ਆਪਣੇ ਜਿਹੜੇ ਜਿਹੜੇ ਹੈਗੇ ਆਪਣੇ ਕੋਲ ਸਟਾਕ 'ਚ ਪੁਰਾਣੇ। ਨੀਲੇ 36 ਤੋਂ, ਨੀਲਾ 3630 ਤੋਂ ਸ਼ੁਰੂ ਕਰਦੇ ਹਾਂ ਜੀ। ਨੀਲਾ 3630 ਵੀ ਖੜਾ ਆਪਣੇ ਕੋਲ, ਦੋ ਖੜੇ ਆ, ਇੱਕ 2002, ਇੱਕ 2000 ਪੂਰਾ। ਇੱਕ ਜਿਵੇਂ ਲਾ ਲਓ ਪਾਵਰ ਸਟੀਅਰਿੰਗ ਦੇ ਵਿੱਚ ਹੈ, ਪੂਰਾ ਸਾਰਾ ਕੰਮ ਕੁਮ ਵਧੀਆ ਹੋਇਆ ਹੋਇਆ, ਟਾਇਰ ਇਹਦੇ ਨਵੇਂ ਆ। ਇੱਕ ਇਹ 265 ਹੈ ਜੀ, ਇਹ ਟਾਇਰ ਕਸੇ ਹੈ, ਬਾਕੀ ਇੰਜਨ ਗੇਅਰ ਦਾ ਚੰਗਾ ਹੈ। ਇਹ ਆ ਗਿਆ ਜੀ 3630 ਸੁਪਰ 14 ਮਾਡਲ, ਇਹਦੇ ਟਾਇਰ ਮੰਨ ਕੇ ਚੱਲੋ 60 ਕੁ ਪੈਸੇ। ਅੱਗੇ ਆ ਗਿਆ special edition, special edition 15 model, top model, 3 speed, RAM ROM ਲੱਗੀ ਵੀ ਹੈ। ਫਿਰ ਆ ਗਿਆ 3602, ਇਹ ਵੀ ਟੌਪ ਮਾਡਲ ਹੈ, 3 ਸਪੀਡ ਹੈ। ਫਿਰ ਆ ਗਿਆ ਜੀ ਆਪਣਾ 5500, ਇਹ ਵੀ 3 ਸਪੀਡ ਹੈ, ਡਬਲ ਡਿਸਟ੍ਰੀਬਿਊਟਰ, ਟੌਪ ਮਾਡਲ ਹੈ। ਇੱਧਰ ਆ ਗਿਆ ਜੀ 6500 ਨਿਊ ਹਾਲੈਂਡ, ਇਹ 13 ਮਾਡਲ ਹੈ। ਤੇ ਆਪਣੇ ਕੋਲੇ 3630 ਸੁਪਰ ਜਿਹੜਾ ਨਵਾਂ, ਇਹਦੀ ਵੀ ਆਪਾਂ ਵੀਡੀਓ ਕਰਾਂਗੇ। ਇਹ ਮਾਡਲ ਜਿਵੇਂ ਲਾ ਲਓ ਸਪੈਸ਼ਲੀ ਆਪਾਂ ਮੰਗਾ ਕੇ ਦਿੱਤਾ ਕਸਟਮਰ ਨੂੰ ਕਰੀਪਰ ਗੇਅਰ ਦੇ ਵਿੱਚ, ਤੇ ਇਹਦੇ ਬੈਨੀਫਿਟ ਕੀ ਨੇ ਉਹ ਤੁਹਾਨੂੰ ਅੱਗੇ ਵੀਡੀਓ ਬਣਾ ਕੇ ਪਾਉਣੇ ਇਹਦੀ। ਸੋ ਅੱਜ ਇਹ ਤੁਹਾਨੂੰ ਟਰੈਕਟਰ ਜਿਹੜੇ ਦਿਖਾਤੇ ਆ, ਮੋਬਾਈਲ ਨੰਬਰ ਤੁਹਾਨੂੰ ਆਪਾਂ ਨਾਲ ਚਲਾ ਦਿਆਂਗੇ ਵੀਡੀਓ ਦੇ ਵਿੱਚ ਜਾਂ ਉੱਤੇ ਮੈਂਸ਼ਨ ਕਰ ਦਿਆਂਗੇ, ਤੇ ਤੁਸੀਂ ਇਹਨਾਂ ਦੀ ਜਾਣਕਾਰੀ ਤੁਸੀਂ WhatsApp message ਵੀ ਕਰ ਸਕਦੇ ਹੋ ਤੇ ਫੋਨ ਵੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਨਵੀਂ ਵੀਡੀਓ ਨਾਲ।